ਇੱਕ ਤਾਂ ਬੜੇ ਦੁੱਖ ਦੀ ਗੱਲ ਹੈ ਕਿ ਸਾਡੇ ਸਤਿਕਾਰਯੋਗ ਸਿੰਘ ਸਾਹਿਬ, ਜਥੇਦਾਰ ਸਾਹਿਬ Sri Akal Takhat Sahib ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਸਾਹਿਬ ਦੇ ਬਹੁਤ ਨੇੜਲੇ ਰਿਸ਼ਤੇਦਾਰ, ਉਹਨਾਂ ਦੇ ਬਹਿਨੋਈ ਸਰਦਾਰ ਗੁਰਵਿੰਦਰ ਸਿੰਘ ਜੀ ਕੱਲ੍ਹ ਇੱਕ ਸੜਕ ਹਾਦਸੇ ਦੇ ਵਿੱਚ ਸਦੀਵੀ ਵਿਛੋੜਾ ਦੇ ਗਏ। ਸੋ ਗੜਗੱਜ ਸਾਹਿਬ ਦੇ ਵਾਸਤੇ, ਉਹਨਾਂ ਦੇ ਸਾਰੇ ਪਰਿਵਾਰ ਵਾਸਤੇ, ਕਿਉਂਕਿ ਭੈਣ ਦਾ ਰਿਸ਼ਤਾ ਸਭ ਤੋਂ ਨੇੜ ਦਾ ਰਿਸ਼ਤਾ ਹੁੰਦਾ, ਤੇ ਅੱਜ ਦੀ ਮੀਟਿੰਗ ਦੇ ਵਿੱਚ ਸ਼ੋਕ ਮਤਾ ਪਾਸ ਕਰਕੇ ਵਿਛੜੀ ਆਤਮਾ ਵਾਸਤੇ ਅਰਦਾਸ ਵੀ ਕੀਤੀ ਗਈ ਹੈ। ਔਰ ਪ੍ਰਧਾਨ Shiromani Akali Dal ਸਰਦਾਰ sukhbir singh badal ਸਾਹਿਬ ਨੇ ਜਦੋਂ ਪਤਾ ਲੱਗਿਆ ਸੀ ਤਾਂ ਮੀਟਿੰਗ ਦੇ ਵਿੱਚੋਂ ਟੈਲੀਫੋਨ ਕਰਕੇ ਵੀ ਉਹਨਾਂ ਦੇ ਨਾਲ ਹਮਦਰਦੀ ਦਾ ਪ੍ਰਗਟਾਵਾ ਜਿਹੜਾ ਉਹ ਕੀਤਾ। ਦੂਜਾ, ਜਿਹੜੀ ਇੱਕ ਬਹੁਤ ਹੀ ਵੱਡੀ ਮਹਾਨ ਸ਼ਖਸੀਅਤ ਬਾਪੂ ਫੌਜਾ ਸਿੰਘ ਜੀ, ਜਿਨ੍ਹਾਂ ਨੇ ਦੁਨੀਆ ਦੇ ਵਿੱਚ ਸਿੱਖ ਕੌਮ ਦਾ ਵੀ, ਪੰਜਾਬੀਆਂ ਦਾ ਵੀ ਨਾਮ ਜਿਹੜਾ ਰੋਸ਼ਨ ਕੀਤਾ ਔਰ 90 ਸਾਲ ਤੋਂ ਬਾਅਦ ਮਰਾਠਨ ਦੌੜਾਂ ਦੇ ਵਿੱਚ ਦੌੜ ਕੇ 100 ਸਾਲ ਦੀ ਉਮਰ ਦੇ ਵਿੱਚ ਜਿਹੜੀ ਵੈਟਰਨ ਗੇਮ ਦੇ ਵਿੱਚ ਵਿਸ਼ਵ ਚੈਂਪੀਅਨ ਬਣਨਾ ਔਰ ਦਸਤਾਰ ਦਾ ਨਾਂ ਜਿਹੜਾ ਦੁਨੀਆ ਦੇ ਵਿੱਚ ਜਿਸ ਤਰੀਕੇ ਉਹਨਾਂ ਨੇ ਉੱਚਾ ਕੀਤਾ, ਉਹਨਾਂ ਦੇ ਜਾਣ ਤੋਂ ਬਾਅਦ ਵੀ ਅੱਜ ਦੀ ਜਿਹੜੀ ਸਾਡੀ ਮੀਟਿੰਗ ਹੈ ਉਹਦੇ ਵਿੱਚ ਉਹਨਾਂ ਪ੍ਰਤੀ ਸ਼ਰਧਾ ਤੇ ਸਤਿਕਾਰ ਭੇਟ ਕੀਤਾ ਗਿਆ। ਵਿਛੜੀ ਆਤਮਾ ਦੀ ਸ਼ਾਂਤੀ ਵਾਸਤੇ ਅਰਦਾਸ ਕੀਤੀ ਗਈ ਹੈ, ਪਰਿਵਾਰ ਦੇ ਨਾਲ ਹਮਦਰਦੀ ਜ਼ਾਹਰ ਕੀਤੀ ਗਈ ਹੈ ਔਰ ਸੂਬੇ ਦੀ ਸਰਕਾਰ ਤੇ ਕੇਂਦਰ ਦੀ ਸਰਕਾਰ ਦੋਨਾਂ ਸਰਕਾਰਾਂ ਨੂੰ ਬੇਨਤੀ ਕੀਤੀ ਗਈ ਹੈ ਕਿ ਜੋ ਉਹਨਾਂ ਦਾ ਅਸਲੀ ਕੱਦ ਸੀ ਉਹਦੇ ਮੁਤਾਬਕ ਕੋਈ ਇਹੋ ਜਿਹੀ ਯਾਦਗਾਰ ਉਹਨਾਂ ਦੀ ਬਣਨੀ ਚਾਹੀਦੀ ਹੈ ਜਿਹੜੀ ਆਉਣ ਵਾਲੀਆਂ ਜਨਰੇਸ਼ਨਸ ਹੈਗੀਆਂ ਉਹਦੇ ਤੋਂ ਹਮੇਸ਼ਾ ਪ੍ਰੇਰਨਾ ਲੈ ਸਕਣ। ਇੱਕ ਵਿਸ਼ੇਸ਼ ਤੌਰ ਤੇ ਮਤਾ ਪਾਸ ਕਰਕੇ ਜਿਹੜੀ ਪਿਛਲੇ ਦਿਨੀ ਸ਼੍ਰੀਨਗਰ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਜੋ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਮਹਾਨ ਸ਼ਹਾਦਤ ਦੇ ਵਾਸਤੇ ਦੋ ਰੋਜ਼ਾ ਜਿਹੜਾ ਪ੍ਰੋਗਰਾਮ ਰੱਖਿਆ ਗਿਆ ਸੀ, ਜੋ ਬੇਅਦਬੀ ਉਸ ਪ੍ਰੋਗਰਾਮ ਦੇ ਵਿੱਚ ਦੇਖਣ ਦੀ ਆਈ, ਕਿਸ ਤਰੀਕੇ ਉੱਥੇ ਨਾਚ ਗਾਣਾ ਹੋਇਆ, ਔਰ ਕਿਸ ਤਰੀਕੇ ਉਹ ਸ਼ਹਾਦਤ ਮਨਾਈ ਗਈ, ਹਾਲਾਂਕਿ ਮੰਤਰੀ ਸਾਹਿਬਾਨ ਵੀ ਉਹਦੇ ਵਿੱਚ ਸ਼ਾਮਲ ਹੋਏ, ਉਹਦੀ ਸਖਤ ਲਫ਼ਜ਼ਾਂ ਦੇ ਵਿੱਚ ਨਿਖੇਧੀ ਕੀਤੀ ਗਈ ਹੈ। ਦੇਖੋ, ਇਹ ਸ਼ਹਾਦਤਾਂ ਜਿਹੜੀਆਂ, ਇਹ ਉਹ ਸ਼ਹਾਦਤਾਂ ਜਿਨ੍ਹਾਂ ਨੇ ਦੁਨੀਆ ਨੂੰ ਇੱਕ ਵਾਰੀ ਹਿਲਾ ਕੇ ਰੱਖ ਦਿੱਤਾ ਸੀ। ਗੁਰੂ ਤੇਗ ਬਹਾਦਰ ਸਾਹਿਬ ਦੀ ਆਪਣੀ ਧਰਮ ਦੀ ਆਜ਼ਾਦੀ ਵਾਸਤੇ ਸ਼ਹਾਦਤ, ਉਹਨਾਂ ਦੇ ਨਾਲ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੀ ਏਡੀ ਵੱਡੀ ਮਹਾਨ ਸ਼ਹਾਦਤ, ਕਿਸੇ ਨੂੰ ਦੇਗਾਂ ਦੇ ਵਿੱਚ ਉਬਾਲਿਆ ਗਿਆ, ਕਿਸੇ ਨੂੰ ਆਰਿਆਂ ਦੇ ਨਾਲ ਚੀਰਿਆ ਗਿਆ। ਔਰ ਉਸ ਸ਼ਹਾਦਤ ਨੂੰ ਜਿਹੜਾ ਸਰਕਾਰ ਨੇ ਜਿਸ ਤਰੀਕੇ ਲੋਕਾਂ ਦੀਆਂ ਭਾਵਨਾਵਾਂ ਹਰਟ ਕੀਤੀਆਂ, ਸਿੰਘ ਸਾਹਿਬ ਨੇ ਤਾਂ ਤਲਬ ਕੀਤਾ ਹੀ ਹੈ ਮੰਤਰੀ ਨੂੰ, ਪਰ ਅਫਸੋਸ ਪ੍ਰਗਟ ਕੀਤਾ ਗਿਆ ਅੱਜ ਇਸ ਗੱਲ ਤੇ ਕਿ ਹਾਲੇ ਤੱਕ ਮੁੱਖ ਮੰਤਰੀ ਸਾਹਿਬ ਨੇ ਇਹਦੇ ਤੇ ਇੱਕ ਸ਼ਬਦ ਨਹੀਂ ਉਚਾਰਿਆ। ਇਸ ਤੋਂ ਘਟੀਆ ਹਰਕਤ ਹੋਰ ਕੀ ਹੋ ਸਕਦੀ? ਕੋਈ ਇਨਕੁਆਇਰੀ ਆਰਡਰ ਨਹੀਂ ਕੀਤੀ, ਕਿਸੇ ਦੇ ਅਗੇਂਸਟ ਹਾਲੇ ਤੱਕ ਐਕਸ਼ਨ ਨਹੀਂ ਲਿਆ। ਇਹਦਾ ਮਤਲਬ ਹੈ ਕਿ ਸਰਪ੍ਰਸਤੀ ਜਿਹੜੀ ਸਾਰੀ ਹੈ ਇਹਨਾਂ ਪ੍ਰੋਗਰਾਮਾਂ ਨੂੰ, ਉਹ ਮੁੱਖ ਮੰਤਰੀ ਸਾਹਿਬ ਦੀ ਸੀ। ਕਿਉਂਕਿ ਕਿੱਡੀ ਅਜੀਬ ਗੱਲ ਹੈ, ਕੋਈ ਛੋਟੀ ਜਿਹੀ ਗੱਲ ਹੁੰਦੀ ਹੈ ਤੇ ਮੁੱਖ ਮੰਤਰੀ ਸਾਹਿਬ ਪ੍ਰੈਸ ਕਾਨਫਰੰਸ ਕਰਦੇ ਆ ਕਿ ਮੈਂ ਇਹਨੂੰ ਡਿਸਮਿਸ ਕਰ ਰਿਹਾ, ਉਹਨੂੰ ਡਿਸਮਿਸ ਕਰ ਰਿਹਾ। ਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਐਡੀ ਵੱਡੀ ਜਿਹੜੀ ਸ਼ਹਾਦਤ ਹੈ, ਉੱਥੇ ਜਿਸ ਤਰ੍ਹਾਂ ਦਾ ਅਪਮਾਨਜਨਕ ਕਾਰਜ ਕੀਤਾ ਗਿਆ, ਬੇਅਦਬੀ ਵਾਲਾ ਕਾਰਜ ਕੀਤਾ ਗਿਆ, ਤੇ ਉੱਥੇ ਮੁੱਖ ਮੰਤਰੀ ਸਾਹਿਬ ਹਾਲੇ ਚੁੱਪ ਹੈ, ਸਾਰੀ ਕੈਬਨਿਟ ਚੁੱਪ ਹੈ, ਸਾਰੀ ਸਰਕਾਰ ਚੁੱਪ ਹੈ, ਕੋਈ ਇਨਕੁਆਇਰੀ ਨਹੀਂ, ਕਿਸੇ ਤੇ ਐਕਸ਼ਨ ਨਹੀਂ। ਤੇ ਫਿਰ ਐਕਸ਼ਨ ਹੋਏਗਾ ਕਿਸ ਗੱਲ ਤੇ? ਇਹ ਵੀ ਅੱਜ ਅਸੀਂ ਮੁੱਖ ਮੰਤਰੀ ਸਾਹਿਬ ਤੋਂ ਜਵਾਬ ਪੁੱਛਿਆ ਕਿ ਕਾਰਨ ਕੀ ਹੈ ਕਿ ਇਹ ਸਰਕਾਰ ਬੜਾ ਕੁਝ ਕਹਿੰਦੀ ਹੈ ਬੇਅਦਬੀਆਂ ਦੇ ਬਾਰੇ 'ਚ, ਪਰ ਆ ਜੋ ਕੁਝ ਤੁਸੀਂ ਕੀਤਾ, ਇਹਦਾ ਜਵਾਬ ਕੌਣ ਦਊਗਾ ਮੁੱਖ ਮੰਤਰੀ ਸਾਹਿਬ? ਇਹ ਅੱਜ ਦੀਆਂ ਮੀਟਿੰਗਾਂ ਦੇ ਵਿੱਚ ਬੜਾ ਵੱਡਾ ਜਿਹੜਾ ਸਵਾਲ ਹੈ ਉਹ ਖੜਾ ਹੋਇਆ। ਇਸੇ ਤਰ੍ਹਾਂ ਹੀ ਰਾਜਸਥਾਨ ਦੇ ਵਿੱਚ ਸਿਵਲ ਜੱਜ ਦੀ ਪ੍ਰੀਖਿਆ ਦੇ ਵਿੱਚ ਇੱਕ ਗੁਰਪ੍ਰੀਤ ਕੌਰ ਨਾਮ ਦੀ ਇੱਕ ਜਿਹੜੀ ਹੈਗੀ ਹੈ ਸਟੂਡੈਂਟ, ਕਕਾਰਾਂ ਦਾ ਜਿਸ ਤਰੀਕੇ ਵਾਰ-ਵਾਰ ਮਸਲਾ ਬਣ ਰਿਹਾ, ਪਹਿਲਾਂ ਵੀ ਪਿੱਛੇ ਇਦਾਂ ਦੇ ਇਨਸੀਡੈਂਟ ਹੋਏ ਸੀ, ਹੋਰ ਵੀ ਐਗਜ਼ਾਮੀਨੇਸ਼ਨ ਦੇ ਵਿੱਚ ਇਦਾਂ ਹੋਈਆਂ। ਇਹ ਬਿਲਕੁਲ ਹੀ ਗੈਰ ਸੰਵਿਧਾਨਿਕ ਤੇ ਗੈਰ ਕਾਨੂੰਨੀ ਚੀਜ਼ਾਂ ਹੋ ਰਹੀਆਂ ਔਰ ਜਿਹੜੀ ਸਿੱਖ ਮਿਨੋਰਟੀ ਹੈ ਉਹਦੀਆਂ ਭਾਵਨਾਵਾਂ ਦੇ ਨਾਲ ਵਾਰ-ਵਾਰ ਖਿਲਵਾੜ ਹੋ ਰਿਹਾ। ਪਰ ਬੜਾ ਅਫਸੋਸ ਹੈ ਕਿ ਮਿਨੋਰਟੀ ਕਮਿਸ਼ਨ ਵੀ ਚੁੱਪ ਕਰਕੇ ਬੈਠੇ ਰਹਿੰਦੇ ਆ, ਸਰਕਾਰਾਂ ਵੀ ਆਪਣੇ ਚੁੱਪੀ ਸਾਧੀ ਰੱਖਦੀਆਂ। ਇਹ ਕਿੱਡਾ ਕੁ ਔਖਾ ਕੰਮ ਹੈ ਕਿ ਇਹਦੀਆਂ ਇੱਕ ਪ੍ਰੋਪਰ ਗਾਈਡਲਾਈਨਸ ਨੈਸ਼ਨਲ ਲੈਵਲ ਦੇ ਉੱਤੇ ਇਸ਼ੂ ਕੀਤੀਆਂ ਜਾਣ ਕਿ ਜੋ ਵੀ ਧਾਰਮਿਕ ਚਿੰਨ੍ਹ ਹੈ, ਕਿਸੇ ਵੀ ਧਰਮ ਦਾ ਕੋਈ ਵਿਦਿਆਰਥੀ ਹੈ, ਜਿਹੜਾ ਉੱਥੇ ਜਾ ਕੇ ਇਮਾਨਦਾਰੀ ਦੇ ਨਾਲ ਪੇਪਰ ਦੇ ਰਿਹਾ, ਉਹਨੂੰ ਇਸ ਤਰੀਕੇ ਜਿਹੜਾ ਜਲੀਲ ਨਾ ਕੀਤਾ ਜਾਵੇ, ਉਹਦਾ ਨੁਕਸਾਨ ਕੈਰੀਅਰ ਦਾ ਨਾ ਕੀਤਾ ਜਾਵੇ। ਇਸ ਕਰਕੇ ਇਹਦੇ ਤੇ ਵੀ ਅੱਜ ਮਤਾ ਪਾਸ ਕਰਕੇ ਇਹਦੀ ਨਿਖੇਧੀ ਕੀਤੀ ਗਈ ਹੈ ਕਿ ਉਸ ਜਿਹੜੀ ਵਿਦਿਆਰਥਣ ਦੇ ਨਾਲ ਜਿਹੜੀ ਹੈ ਉਹ ਇਨਸਾਫ ਜਿਹੜਾ ਉਹ ਤੁਰੰਤ ਕੀਤਾ ਜਾਣਾ ਚਾਹੀਦਾ। ਇੱਕ ਜਿਹੜੀ ਸਭ ਤੋਂ ਵੱਡੀ ਹਾਹਾਕਾਰ ਪੰਜਾਬ ਦੇ ਵਿੱਚ ਮੱਚੀ ਹੋਈ ਹੈ ਲੈਂਡ ਪੂਲਿੰਗ ਪਾਲਿਸੀ ਦੀ, ਜਿਹੜਾ ਕਿ ਮੈਂ ਕਹਿ ਸਕਦਾ ਸਭ ਤੋਂ ਵੱਡਾ ਆਰਥਿਕ ਫਰਾਡ ਹੈ। ਔਰ ਸਰਕਾਰ ਜਿਹੜੀ ਆ ਉਹ ਜਾਂਦੀ ਹੋਈ ਪੰਜਾਬ ਦੀ ਕਿਸਾਨੀ ਨੂੰ ਲੁੱਟ ਕੇ ਜਿਹੜਾ ਪੈਸਾ ਆਪਣੇ ਨਾਲ ਲਿਜਾਣਾ ਚਾਹੁੰਦੀ ਹੈ। ਕੱਲ੍ਹ ਦੇ ਵਾਸਤੇ ਜਿਹੜਾ ਮੋਹਾਲੀ, ਰੋਪੜ ਤੇ ਫਤਿਹਗੜ੍ਹ ਸਾਹਿਬ ਦਾ ਜਿਹੜੇ ਪੀੜਤ ਪਰਿਵਾਰ ਆ ਔਰ ਜਿਹੜੇ ਸਾਡੀ ਪਾਰਟੀ ਦੇ ਲੋਕਾਂ ਨੇ ਰਲ ਕੇ ਧਰਨਾ ਦਿੱਤਾ, ਉਹਦੀ ਕਾਮਯਾਬੀ ਵਾਸਤੇ ਸਾਰਿਆਂ ਦਾ ਧੰਨਵਾਦ ਵੀ ਕੀਤਾ ਗਿਆ। ਪਰ ਸਰਕਾਰ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਇਹ ਕੰਮ ਖਤਮ ਨਹੀਂ ਹੋਇਆ ਜਿੰਨੀ ਦੇਰ ਤੱਕ ਤੁਸੀਂ ਪਾਲਿਸੀ ਵਾਪਸ ਨਹੀਂ ਕਰਦੇ। ਇਸ ਤੋਂ ਬਾਅਦ 4 ਤਰੀਕ ਨੂੰ ਬਠਿੰਡੇ ਧਰਨਾ ਹੋਏਗਾ, 11 ਤਰੀਕ ਨੂੰ ਜਿਹੜਾ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਪਟਿਆਲਾ ਧਰਨੇ ਹੋਏਗਾ, 21 ਤਰੀਕ ਨੂੰ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਫਿਰੋਜ਼ਪੁਰ ਦੇ ਵਿੱਚ ਧਰਨਾ ਹੋਏਗਾ ਔਰ 30 ਤਰੀਕ ਨੂੰ ਜਿਹੜਾ ਹੈਗਾ ਮੋਗਾ ਜ਼ਿਲ੍ਹਾ ਹੈੱਡਕੁਆਟਰ ਦੇ ਉੱਤੇ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਜਿਹੜਾ ਉਹ ਧਰਨਾ ਹੋਏਗਾ। ਇਸ ਕਰਕੇ ਇਹ ਕੰਮ ਜਾਰੀ ਰਹੇਗਾ। ਇਹ ਮਤ ਸੋਚ ਲੈਣ ਕਿ ਇੱਕ ਦੋ ਧਰਨਿਆਂ ਤੋਂ ਬਾਅਦ ਇਹ ਚੀਜ਼ ਬੰਦ ਹੋ ਜਾਏਗੀ। ਜਿੰਨੀ ਦੇਰ ਤੱਕ ਤੁਸੀਂ ਇਹ ਪਾਲਿਸੀ ਵਾਪਸ ਨਹੀਂ ਲੈਂਦੇ, ਉਨੀ ਦੇਰ ਤੱਕ Shiromani Akali Dal ਦਾ ਬੜਾ ਕਲੀਅਰ ਸਟੈਂਡ ਹੈ ਕਿ ਇਹ ਜਿਹੜਾ ਇਹ ਧਰਨੇ ਬੰਦ ਨਹੀਂ ਹੋਣਗੇ। ਇਸ ਤੋਂ ਇਲਾਵਾ ਕੁਝ ਸਾਲਾਨਾ ਇਤਿਹਾਸਿਕ ਇਵੈਂਟ ਹੁੰਦੇ ਆ ਸਾਡੇ, ਉਹਨਾਂ ਨੂੰ ਵੀ ਜਿਹੜੀ ਆ ਕਿਸ ਤਰ੍ਹਾਂ ਕਾਮਯਾਬ ਕਰਨਾ, ਉਹਦੇ ਤੇ ਵਿਚਾਰ ਚਰਚਾ ਹੋਈ ਹੈ। ਇੱਕ ਤਾਂ ਰੱਖੜ ਪੁੰਨਿਆ ਦੇ ਮੇਲੇ ਦੇ ਮੌਕੇ ਤੇ ਮਾਝੇ ਦੇ ਵਿੱਚ ਬਾਬੇ ਬਕਾਲੇ ਦੀ ਇਤਿਹਾਸਕ ਧਰਤੀ ਦੇ ਉੱਤੇ ਹਰ ਸਾਲ ਹੀ ਸਾਡੀ ਜਿਹੜੀ ਹੈ ਉਹ Shiromani Akali Dal ਦੀ ਬੜੀ ਵੱਡੀ ਕਾਨਫਰੰਸ ਹੁੰਦੀ ਹੈ। ਇਸ ਵਾਰ ਵੀ ਉਹ ਅਕਾਲੀ ਕਾਨਫਰੰਸ ਜਿਹੜੀ ਸਾਲਾਨਾ ਸਾਡੀ ਹੈ ਉਹ ਵੱਡੇ ਪੱਧਰ ਦੇ ਉੱਤੇ ਕੀਤੀ ਜਾਏਗੀ। ਉਹਦੀਆਂ ਡਿਊਟੀਆਂ ਜਿਹੜੀਆਂ ਉਹ ਲਗਾ ਦਿੱਤੀਆਂ ਗਈਆਂ। ਇਸੇ ਤਰ੍ਹਾਂ 15 ਅਗਸਤ ਨੂੰ ਆਜ਼ਾਦੀ ਵਾਲੇ ਦਿਨ ਹਰ ਸਾਲ ਸਾਡੀ ਈਸੜੂ ਪਿੰਡ ਆ ਲੁਧਿਆਣੇ ਦੇ ਵਿੱਚ ਖੰਨੇ ਦੇ ਕੋਲ, ਉੱਥੇ ਸ਼ਹੀਦ ਸਰਦਾਰ ਕਰਨੈਲ ਸਿੰਘ ਈਸੜੂ ਦੀ ਯਾਦ ਦੇ ਵਿੱਚ ਜਿਹੜਾ ਹਰ ਸਾਲ ਸਾਡੀ ਸਾਲਾਨਾ ਜਿਹੜੀ ਹੈ ਅਕਾਲੀ ਕਾਨਫਰੰਸ ਹੁੰਦੀ ਆ, ਉਹਦਾ ਵੀ ਪ੍ਰੋਗਰਾਮ ਤੇ ਉਹਦੀ ਰੂਪਰੇਖਾ ਜਿਹੜੀ ਆ ਉਹ ਉਲੀਕੀ ਗਈ ਆ। ਉਹਦੇ ਵਾਸਤੇ ਵੀ ਡਿਊਟੀਆਂ ਜਿਹੜੀਆਂ ਉਹ ਲਗਾਈਆਂ ਗਈਆਂ।
ਔਰ ਇੱਕ ਹੋਰ ਜਿਹੜੀ ਬੜੀ ਮਹੱਤਵਪੂਰਨ ਸਾਡਾ ਸਾਲਾਨਾ ਪ੍ਰੋਗਰਾਮ ਹੁੰਦਾ ਕਿ ਜਿਹੜੇ ਪਰਮ ਸ਼ਹੀਦ ਸੰਤ ਹਰਚੰਦ ਸਿੰਘ ਜੀ ਲੌਂਗੋਵਾਲ ਸਾਹਿਬ, ਜਿਨ੍ਹਾਂ ਨੇ ਦੇਸ਼ ਦੀ ਏਕਤਾ ਵਾਸਤੇ, ਅਖੰਡਤਾ ਵਾਸਤੇ, ਪੰਜਾਬ ਵਿੱਚ ਅਮਨ, ਸ਼ਾਂਤੀ ਤੇ ਭਾਈਚਾਰਕ ਸਾਂਝ ਵਾਸਤੇ ਬੜੀ ਵੱਡੀ ਕੁਰਬਾਨੀ ਦਿੱਤੀ ਸੀ, ਉਹਨਾਂ ਦੇ ਜੱਦੀ ਪਿੰਡ ਲੌਂਗੋਵਾਲ ਦੇ ਵਿੱਚ ਹਰ ਸਾਲ ਸਾਡੀ ਪਾਰਟੀ ਜਿਹੜੀ ਹੈ ਇੱਕ ਉਹਨਾਂ ਦੀ ਯਾਦ ਦੇ ਵਿੱਚ ਜਿਹੜਾ ਸਮਾਗਮ ਕਰਦੀ ਹੈ। ਇਸ ਵਾਰੀ ਵੀ ਉਹ ਕਾਨਫਰੰਸ ਜਿਹੜੀ ਆ ਉਹ ਵੱਡੇ ਪੱਧਰ ਦੇ ਉੱਤੇ ਜਿਹੜੀ ਆ ਉਸੇ ਤਰੀਕੇ ਜਿਹੜੀ ਆ ਉਹ ਕੀਤੀ ਜਾਏਗੀ। ਇਸ ਕਰਕੇ ਇੱਕ ਸਾਰੀਆਂ ਮੀਟਿੰਗਾਂ ਦੇ ਵਿੱਚ ਜਿਹੜੀ ਸਾਡੀ ਆਰਗੇਨਾਈਜੇਸ਼ਨ ਆ, ਉਹ ਬੜੀਆਂ ਕਲੀਅਰ ਹਦਾਇਤਾਂ ਜਿਹੜੀਆਂ ਮੀਟਿੰਗਾਂ ਦੇ ਵਿੱਚ ਡਰਾਫਟ ਕੀਤੀਆਂ ਗਈਆਂ ਕਿ 1 ਸਤੰਬਰ ਤੱਕ ਹਰ ਜ਼ਿਲ੍ਹੇ ਦੀ ਆਰਗੇਨਾਈਜੇਸ਼ਨ, ਹੇਠਾਂ ਸਰਕਲਾਂ ਦੇ ਪ੍ਰਧਾਨ ਔਰ ਉਸ ਤੋਂ ਥੱਲੇ ਜਿਹੜੇ ਹੈਗੇ ਆ ਬੂਥ ਲੈਵਲ ਦੇ ਉੱਤੇ ਜਿਹੜੀਆਂ ਬੂਥ ਲੈਵਲ ਦੀਆਂ ਕਮੇਟੀਆਂ, ਇਹ ਸਾਰੀਆਂ ਜਿਹੜੀਆਂ ਪ੍ਰੋਪਰ ਤਰੀਕੇ ਨਾਲ ਜਿਹੜੀਆਂ ਡਿਊਟੀਆਂ ਜ਼ਿਲ੍ਹਾ ਜਥੇਦਾਰ ਸਾਹਿਬਾਨ ਦੀਆਂ ਵੀ, ਬਾਕੀ ਲੀਡਰਸ਼ਿਪ ਦੀਆਂ ਵੀ ਨਾਲ ਲਗਾ ਦਿੱਤੀਆਂ ਗਈਆਂ ਕਿ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਮੁਕੰਮਲ ਉਸੇ ਤਰ੍ਹਾਂ ਕੀਤੀਆਂ ਜਾਣਗੀਆਂ। ਇਸੇ ਤਰ੍ਹਾਂ ਹੀ ਕੋਈ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਦੇ ਮੁਤਾਬਕ ਜਿਹੜੇ ਆ ਬੂਥ ਲੈਵਲ ਏਜੰਟ ਬਣਾਏ ਜਾਂਦੇ ਆ, ਉਹ ਵੀ ਸਾਰੀਆਂ ਮੀਟਿੰਗਾਂ ਦੇ ਵਿੱਚ ਸਾਰੀ ਲੀਡਰਸ਼ਿਪ ਨੂੰ ਬਰੀਫ ਕੀਤਾ ਗਿਆ। ਉਹ ਤੁਰੰਤ ਉਹਦੇ ਤੇ ਅਮਲ ਕਰਕੇ ਤੇ ਜਿਹੜੀ ਵੋਟਰ ਸੂਚੀਆਂ ਦੀ ਸੁਧਾਈ ਹੈ, ਕਿਤੇ ਕੋਈ ਗੜਬੜ ਨਾ ਹੋਵੇ, ਉਹਦੇ ਵਾਸਤੇ ਵੀ ਪਾਰਟੀ ਵੱਲੋਂ ਜਿਹੜੇ ਬੂਥ ਲੈਵਲ ਏਜੰਟ ਬਣਾਏ ਜਾਣੇ ਆ ਉਹ ਵੀ ਬਣਾਏ ਜਾਣ। ਸੋ ਇਹ ਅੱਜ ਸਾਰੀਆਂ ਮੀਟਿੰਗਾਂ ਦੇ ਵਿੱਚ ਕੁੱਲ ਮਿਲਾ ਕੇ ਜਿਹੜਾ ਇਹ ਸਾਰਾ ਕੁਝ ਡਿਸਕਸ ਹੋਇਆ। Thank you.
Cheema ਸਾਹਿਬ, ਇੱਕ 11 ਤਰੀਕ ਨੂੰ ਜਿਹੜੇ Shiromani Akali Dal ਦਾ ਦੂਜਾ ਧੜਾ ਉਹ ਪ੍ਰਧਾਨ ਚੁਣਨ ਜਾ ਰਹੇ ਨੇ, ਉਸ ਨੂੰ ਲੈ ਕੇ ਕੋਈ ਚਰਚਾ ਹੋਈ ਹੈ ਮੀਟਿੰਗ ਦੇ ਵਿੱਚ?
ਦੇਖੋ, Shiromani Akali Dal ਦੀ ਚੋਣ 12 ਅਪ੍ਰੈਲ ਨੂੰ ਹੋ ਗਈ ਸੀ, ਪ੍ਰਧਾਨ ਸਾਹਿਬ ਵੀ ਚੁਣੇ ਗਏ। ਉਸ ਤੋਂ ਬਾਅਦ ਬਾਕੀ ਆਰਗੇਨਾਈਜੇਸ਼ਨ ਵੀ ਕਾਫੀ ਹੱਦ ਤੱਕ ਅਨਾਉਂਸ ਹੋ ਚੁੱਕੀ ਆ। ਸਾਰਾ ਰਿਕਾਰਡ ਐਜ਼ ਪਰ ਸੰਵਿਧਾਨ ਇਲੈਕਸ਼ਨ ਕਮਿਸ਼ਨ ਨੂੰ ਸਬਮਿਟ ਹੋ ਗਿਆ। ਜ਼ਿਲ੍ਹਿਆਂ ਦੇ ਜਥੇਦਾਰ ਲੱਗ ਗਏ ਆ ਤੇ ਫਾਈਨਲ ਸਟੇਜ ਆ ਹੁਣ ਇਹ ਸਾਡੀ, ਇਹ ਵੀ ਕੰਪਲੀਟ ਹੋ ਜਾਣੀ। ਇਸ ਕਰਕੇ ਜਿਹੜੇ Shiromani Akali Dal ਦੇ ਸੰਵਿਧਾਨ ਦੇ ਮੁਤਾਬਕ ਜਿਹੜੀ ਸਾਡੀ ਪ੍ਰਕਿਰਿਆ ਉਹ ਮੁਕੰਮਲ ਹੈ। ਉਸ ਤੋਂ ਇਲਾਵਾ ਕੋਈ ਗੈਰ ਸੰਵਿਧਾਨਕ ਤਰੀਕੇ ਨਾਲ ਕੀ ਕਰਦਾ, ਉਹਦੇ ਤੇ ਤਾਂ ਮੇਰਾ ਕੋਈ ਨਹੀਂ ਕਹਿਣਾ ਬਣਦਾ।
ਪਰ ਨਹੀਂ, ਉਹ ਕਹਿੰਦੇ ਅਸੀਂ Shiromani Akali Dal ਨੂੰ ਇੱਕ ਨਵੇਂ ਤੌਰ ਤੇ ਬਣਾਉਣ ਜਾ ਰਹੇ ਹਾਂ, ਕਹਿੰਦੇ ਨਵਾਂ ਪ੍ਰਧਾਨ ਬਣਾਵਾਂਗੇ।
ਨਹੀਂ, ਇਹ ਕਿਤੇ ਲੀਗਲੀ ਦੇਸ਼ ਦੇ ਵਿੱਚ ਪੋਸੀਬਲ ਹੈ? ਤੁਸੀਂ ਦੱਸੋ, ਇੱਕ ਪਾਰਟੀ ਦਾ ਇੱਕ ਜਿਹੜੀ ਹੈ 105 ਸਾਲ ਪੁਰਾਣੀ ਪਾਰਟੀ, ਉਹਦਾ ਇੱਕ ਰਿਟਨ ਕਨਸਟੀਟਿਊਸ਼ਨ ਹੈ, ਉਹਦੇ ਵਿੱਚ ਇਲੈਕਸ਼ਨ ਕਮਿਸ਼ਨ ਦੀਆਂ ਰਿਟਨ ਗਾਈਡਲਾਈਨਸ ਨੇ, ਉਹਦੇ ਵਿੱਚ ਰਿਪਰੈਜ਼ੈਂਟੇਸ਼ਨ ਆਫ ਪੀਪਲਸ ਐਕਟ ਦਾ ਬੜਾ ਕਲੀਅਰ ਉਹਦੇ ਵਿੱਚ ਹਵਾਲੇ ਆ। ਇਹ ਸਾਰਾ ਕੁਝ ਫਾਲੋ ਕਰਕੇ ਤੇ ਫਿਰ ਜਿਹੜੀ ਹੈ ਉਹ ਪ੍ਰਕਿਰਿਆ ਦੇ ਵਿੱਚੋਂ ਨਿਕਲ ਕੇ ਪਾਰਟੀ ਦਾ ਪ੍ਰਧਾਨ ਚੁਣਿਆ ਜਾਂਦਾ। ਤੇ ਕੱਲ੍ਹ ਨੂੰ ਜਿੱਥੇ ਕੋਈ ਮਰਜ਼ੀ ਚਾਰ ਜਣੇ ਇਕੱਠੇ ਹੋ ਕੇ ਕਹਿ ਦੇਣਗੇ ਕਿ ਅਸੀਂ ਜੀ ਆਪਣੀ ਕਰ ਲਈ, ਕੋਈ ਨਵੀਂ ਪਾਰਟੀ ਕਿਸੇ ਨੇ ਬਣਾਉਣੀ ਹੈ, ਜੋ ਮਰਜ਼ੀ ਬਣਾਵੇ, ਬੜੀਆਂ ਪਾਰਟੀਆਂ ਰਜਿਸਟਰ ਹੋਈਆਂ।
ਚੀਮਾ ਸਾਹਿਬ, ਉਹ ਨਾ ਉਹ ਹਵਾਲਾ ਦੇ ਰਹੇ ਨੇ, ਜੋ ਹੁਕਮਨਾਮਾ ਸਾਹਿਬ Sri Akal Takhat Sahib ਤੋਂ ਜਾਰੀ ਹੋਇਆ ਸੀ, ਉਹਦਾ ਹਵਾਲਾ ਦੇ ਕੇ ਇਸ ਗੱਲ ਦਾ ਜ਼ਿਕਰ ਕਰਦੇ ਪਏ ਨੇ ਕਿ 11 ਨੂੰ ਅਸੀਂ ਨਵਾਂ ਪ੍ਰਧਾਨ ਚੁਣਾਂਗੇ।
ਹਰ ਕਿਸੇ ਨੂੰ ਹੱਕ ਹੁੰਦਾ ਆਪਣੇ ਹਿਸਾਬ ਨਾਲ ਇੰਟਰਪ੍ਰੀਟੇਸ਼ਨ ਕੱਢਦਾ ਰਹਿੰਦਾ। ਜਿਹੜਾ ਵਰਕਿੰਗ ਕਮੇਟੀ ਨੇ ਫੈਸਲਾ ਕੀਤਾ ਸੀ, ਉਹਦਾ ਸਵਾਗਤ ਕਿਸੇ ਹੋਰ ਨੇ ਨਹੀਂ ਸੀ ਕੀਤਾ। ਉਸ ਵੇਲੇ ਦੇ ਸਾਡੇ ਜਥੇਦਾਰ ਸਾਹਿਬ Sri Akal Takhat Sahib ਨੇ ਕੀਤਾ ਸੀ ਕਿ ਜਿਹੜਾ ਫੈਸਲਾ ਠੀਕ ਹੈ, ਜਿਹੜੀ ਪ੍ਰਕਿਰਿਆ ਸ਼ੁਰੂ ਹੋਈ ਠੀਕ ਹੈ, ਜਿਹੜੇ ਡਿਊਟੀਆਂ ਲੱਗੀਆਂ ਉਹਨਾਂ ਨੇ ਕਿਹਾ ਸੀ ਉਹ ਵੀ ਸਾਰੀਆਂ ਠੀਕ ਹੈ। ਇਸ ਕਰਕੇ ਗੁੰਮਰਾਹ ਕਰਨ ਦੀ ਕੋਈ ਲਿਮਿਟ ਨਹੀਂ ਹੁੰਦੀ। ਵੈਸੇ ਆਮ ਤੌਰ ਤੇ ਬੰਦਾ ਮਹੀਨਾ ਦੋ ਮਹੀਨਾ ਕਰਕੇ ਥੱਕ ਜਾਂਦਾ, ਪਰ ਕਈ ਵਾਰੀ ਪਿੱਛੇ ਸ਼ਕਤੀ ਕੋਈ ਇਹੋ ਜਿਹੀ ਹੁੰਦੀ ਨਹੀਂ ਬੈਠ ਦਿੰਦੀ। ਇਸ ਕਰਕੇ ਸਾਨੂੰ ਕੋਈ ਇਤਰਾਜ਼ ਨਹੀਂ, ਸਾਡਾ ਤਾਂ ਕੰਮ ਕੰਪਲੀਟ ਆ।
ਚੀਮਾ ਸਾਹਿਬ, ਲੱਗਦਾ ਨਹੀਂ ਉਹ ਡੈਂਟ ਪਾਉਣਗੇ? ਕਿਉਂਕਿ ਦੇਖੋ, ਇੱਕ ਤਾਂ Akali Dal ਦੇ ਨਾਮ ਤੇ ਉਹਨਾਂ ਨੇ ਪ੍ਰਧਾਨ ਚੁਣ ਲੈਣਾ, ਚਲੋ Akali Dal ਅੱਗੇ ਉਹ ਕੁਝ ਵੀ ਰੱਖ ਲੈਣ, ਜੇਕਰ ਉਹ ਅੱਗੇ ਪਾਰਟੀ ਨੂੰ ਰਜਿਸਟਰ ਕਰਦੇ ਨੇ, ਉਸ ਤੋਂ ਬਾਅਦ ਉਹ ਕਹਿਣਗੇ ਜੀ ਅਸੀਂ ਇਲੈਕਸ਼ਨ ਵੀ ਲੜਾਂਗੇ, ਉੱਥੇ ਕੈਂਡੀਡੇਟ ਦੋ ਦੋ ਦਿਖਣਗੇ। Akali Dal, ਚਲੋ ਤੁਸੀਂ ਇੱਕ ਸੰਵਿਧਾਨਿਕ ਤੌਰ ਤੇ ਤੁਹਾਡੇ ਕੋਲ ਪੱਖ ਹੈਗਾ, ਲੱਗਦਾ ਨਹੀਂ ਉੱਥੇ ਇੱਕ ਵੋਟ ਬੈਂਕ ਪੱਖੋਂ ਡੈਂਟ ਪਾਏਗਾ Akali Dal ਨੂੰ?
ਆ ਇੱਕ ਬੂਥ ਲੈਵਲ ਦਾ ਵੀ ਏਜੰਟ ਇਲੈਕਸ਼ਨ ਕਮਿਸ਼ਨ ਨੇ ਲੈਣਾ ਨਾ, ਤੇ ਪਹਿਲਾਂ ਮੈਂ ਦਸਤਖਤ ਕਰਨੇ ਇੱਥੋਂ, ਠੀਕ ਹੈ, ਫੇਰ ਜਿਹਨੂੰ ਅੱਗੋਂ ਆਥੋਰਾਈਜ਼ ਕਰਨਾ ਮੈਂ ਆਪਣੇ ਹਲਕੇ ਦੇ ਇੰਚਾਰਜ ਨੂੰ ਜਾਂ ਐਮਐਲਏ ਜਾਂ ਐਕਸ ਐਮਐਲਏ ਨੂੰ, ਅੱਗੋਂ ਉਹਨੇ ਆਥੋਰਾਈਜ਼ ਕਰਨਾ ਤੇ ਫਿਰ ਜਾ ਕੇ ਉਹ ਬੂਥ ਲੈਵਲ ਦਾ ਏਜੰਟ ਬਣ ਸਕਦਾ। ਇਹ ਕੋਈ ਮਜ਼ਾਕ ਥੋੜੀ ਹੈ ਕਿ ਜਿਹੜਾ ਜਿੱਥੋਂ ਉੱਠੇ ਵੀ ਮੈਂ ਕੈਂਡੀਡੇਟ ਖੜਾ ਕਰਨਾ। ਕੈਂਡੀਡੇਟ ਖੜਾ ਕਰਨ ਦੀ ਵੀ ਪਾਰਟੀਆਂ ਦੀ ਪ੍ਰਕਿਰਿਆ, ਇਲੈਕਸ਼ਨ ਕਮਿਸ਼ਨ ਦੇ ਵੀ ਰੂਲਸ ਆ, ਸਿੰਬਲ ਅਲਾਟਮੈਂਟ ਦੇ ਵੀ ਰੂਲਸ ਆ, ਹਰ ਚੀਜ਼ ਦਾ ਦੇਸ਼ ਦੇ ਵਿੱਚ ਐਕਟ ਬਣਿਆ ਹੋਇਆ।
ਸਰ,
ਇਹ ਤਾਂ ਹਾਲੇ ਥੋੜਾ ਤੁਰਿਆ ਨਾ, ਥੋੜ੍ਹਾ ਜਿਹਾ ਅੱਗੇ ਜਾਣਗੇ ਤੇ ਫਿਰ ਇਹਨਾਂ ਨੂੰ ਹੌਲੀ ਹੌਲੀ ਸਾਰਾ ਰੂਲ ਕਾਨੂੰਨ ਸਮਝ ਆਉਣਗੇ।
ਇੱਕ ਹਾਈਪੋਥੈਟੀਕਲ ਸਵਾਲ ਹੈ ਵੈਸੇ ਤਾਂ। Akali Dal ਬੀਜੇਪੀ ਦਾ ਹਮੇਸ਼ਾ ਗੱਠਜੋੜ ਦੀ ਗੱਲ ਕੀਤੀ ਜਾਂਦੀ ਹੈ। 2022 ਦੀ ਗੱਲ ਕਰ ਲਈਏ, ਢੀਂਡਸਾ ਪਰਿਵਾਰ ਸੀਗਾ, ਹੋਰ ਵੱਖ-ਵੱਖ ਛੋਟੀ ਛੋਟੀ ਪਾਰਟੀ ਜਿਹੜੀ ਨਿਕਲੀਆਂ ਸੀ ਤੁਹਾਡੇ ਚੋਂ, ਉਹ ਬੀਜੇਪੀ ਨਾਲ ਅਲਾਇੰਸ 'ਚ ਆ ਗਈਆਂ ਸੀਗੀਆਂ। ਇਸ ਵਾਰ ਲੱਗਦਾ ਨਹੀਂ ਜੇ ਹੋਣਾ ਹੋਇਆ ਫਿਰ ਇਹ ਚੀਜ਼ ਵੀ ਡੈਂਟ ਪਾਏਗੀ, ਬੀਜੇਪੀ ਨੂੰ ਆਪਸ਼ਨ ਦੇਖ ਜਾਣਗੇ ਦੁਬਾਰਾ ਤੋਂ?
ਹਾਈਪੋਥੈਟੀਕਲ ਨੂੰ ਡਿਸਕਸ ਕਰਨ ਦਾ ਤਾਂ ਫਾਇਦਾ ਕੋਈ ਨਹੀਂ।
ਪਰ ਫਿਰ ਵੀ ਤੁਸੀਂ ਦੱਸ ਦਿਓ, ਡੈਂਟ ਤਾਂ ਪਏਗਾ ਜੇ ਬੀਜੇਪੀ ਦਾ ਉੱਪਰੋਂ ਹੁੰਦਾ।
ਕੋਈ ਤੁਸੀਂ ਆਪ ਹੀ ਕਿਹਾ ਹਾਈਪੋਥੈਟੀਕਲ ਹੈ, ਤੁਸੀਂ ਆਪ ਹੀ ਕਿਹਾ ਹਾਈਪੋਥੈਟੀਕਲ ਹੈ, ਤਾਂ ਹਾਈਪੋਥੈਟੀਕਲ ਤੇ ਤਾਂ ਰਿਐਕਟ ਕਰਨਾ ਵਾਜਬ ਨਹੀਂ ਹੁੰਦਾ।
ਪਰ ਮੈਂ ਇਸ ਕਰਕੇ ਕਹਿ ਰਿਹਾ ਨਾ ਕਿਉਂਕਿ ਅੱਗੇ ਲਈ ਫਿਊਚਰ ਪ੍ਰੋਬਲਮ ਹੋ ਸਕਦੀ ਹੈ ਜਾਂ ਨਹੀਂ ਹੋ ਸਕਦੀ, ਕਿਉਂਕਿ
ਕੋਈ ਜੈਨੂਇਨ ਕੁਐਸਚਨ ਹੈਗਾ ਤੇ ਤੁਸੀਂ ਕਰ ਲਓ, ਪਰ ਹਾਈਪੋਥੈਟੀਕਲ ਤੇ ਤਾਂ ਕੋਈ ਜਵਾਬ ਬਣਦਾ ਨਹੀਂ।
ਚੀਮਾ ਸਾਹਿਬ, ਇੱਕ ਉਹ ਦੱਸ ਦਿਓ, ਜਿਹੜਾ ਧਾਰਮਿਕ ਚਿੰਨ੍ਹਾਂ ਨੂੰ ਲੈ ਕੇ ਗੱਲ ਕੀਤੀ ਆ ਕਿ ਗਾਈਡਲਾਈਨਸ ਜਾਰੀ ਹੋਣੀ ਚਾਹੀਦੀਆਂ, ਉਹ ਪਹਿਲਾਂ ਸ਼੍ਰੋਮਣੀ ਅਕਾਲ ਐਸਜੀਪੀਸੀ ਜਾਰੀ ਕਰੂਗੀ, ਫਿਰ ਸਰਕਾਰ ਕੋਲੇ ਆਉਣਗੀਆਂ, ਜਾਂ ਕਿਵੇਂ ਇਹਦਾ ਰੋਡ ਮੈਪ ਕੀ ਹੋਊਗਾ?
ਨਹੀਂ, ਦੇਖੋ, ਜਿਵੇਂ ਕਿਰਪਾਨ ਦੀਆਂ ਗਾਈਡਲਾਈਨਸ ਨੇ, ਕਕਾਰਾਂ ਦੀਆਂ ਗਾਈਡਲਾਈਨਸ ਨੇ, ਵੈਸੇ ਬਹੁਤ ਵਾਰੀ ਗਵਰਨਮੈਂਟਾਂ ਵੱਲੋਂ ਜਾਰੀ ਹੋਈਆਂ ਹਨ।
ਕਿਉਂਕਿ ਪਹਿਲਾਂ ਵੀ ਬੇਅਦਬੀ ਨੂੰ ਲੈ ਕੇ ਐਸਜੀਪੀਸੀ ਨੇ ਕਈ ਸਵਾਲ ਚੁੱਕੇ ਸੀ।
ਈਵਨ ਤੁਸੀਂ 6 ਇੰਚ ਦੀ ਕਿਰਪਾਨ ਜਿਹੜੀ ਹੈ ਉਹ ਡੋਮੈਸਟਿਕ ਫਲਾਈਟ ਤੇ ਲੈ ਕੇ ਜਾ ਸਕਦੇ ਹੋ, ਉਹਦੇ ਨੋਟੀਫਿਕੇਸ਼ਨ ਹੋਏ ਹੋਏ ਆ।
ਹਾਂਜੀ।
ਇਹ ਨਹੀਂ ਕਿ ਪਹਿਲਾਂ ਕੋਈ ਹੋਏ ਨਹੀਂ, ਪਰ ਫਿਰ ਵੀ ਇਹ ਬੜੀ ਹੈਰਾਨੀ ਦੀ ਗੱਲ ਹੈ ਕਿ ਕਿਹੜੇ ਲੋਕੀ ਇਹੋ ਜਿਹੇ ਜਿਹੜੇ ਨਫ਼ਰਤ ਨਾਲ ਭਰੇ ਵਿੱਚ ਸਿਸਟਮ ਦੇ ਵੜ ਜਾਂਦੇ ਆ ਕਿ ਹਰ ਵਾਰੀ ਕੋਈ ਨਾ ਕੋਈ ਕਿਸੇ ਨਾ ਕਿਸੇ ਐਗਜ਼ਾਮ ਦੇ ਵਿੱਚ ਇੱਕ ਅੱਧੇ ਬੱਚੇ ਨੂੰ, ਕਿਸੇ ਮਿਨੋਰਟੀ ਦੇ ਨੂੰ ਇਸ ਤਰ੍ਹਾਂ ਦੀ ਗੱਲ ਜਿਹੜੀ ਭੁਗਤਣੀ ਪੈਂਦੀ ਹੈ। ਇਹ ਨਹੀਂ ਕਿ ਕੋਈ ਪਹਿਲਾਂ ਹੈ ਨਹੀਂ, ਇਹ ਸਾਰੀਆਂ ਚੀਜ਼ਾਂ ਕਲੀਅਰ ਆ। ਇਸ ਦੇਸ਼ ਦੇ ਵਿੱਚ ਵੀ ਕਿਸੇ ਨੂੰ ਪਤਾ, ਕੋਈ ਅਣਜਾਣ ਨਹੀਂ ਹੈ ਕਿ ਸਿੱਖ ਕੌਮ ਦੇ ਜਿਹੜੇ ਹੈਗੇ ਆ ਉਹ ਕੀ ਉਹਦੇ ਆਪਣੀ ਮਰਿਆਦਾ ਹੈ, ਕੀ ਜਿਹੜਾ ਅੰਮ੍ਰਿਤਧਾਰੀ ਸਿੱਖ ਦੀ ਮਰਿਆਦਾ, ਇਹ ਤਾਂ ਸਾਰਿਆਂ ਨੂੰ ਪਤਾ ਹੁੰਦੀ ਹੈ।
ਲੱਗਦਾ ਤਾਂ ਡੇਢ ਮਹੀਨਾ ਪਹਿਲਾਂ ਦਿੱਲੀ ਦੇ ਵਿੱਚ ਵੀ ਇੱਕ ਏਦਾਂ ਦਾ ਮਾਮਲਾ ਦੇਖਣ ਨੂੰ ਮਿਲਿਆ।
ਪਰ ਇਹ ਕੋਈ ਜਾਣ ਬੁੱਝ ਕੇ ਕੀਤਾ ਜਾਂਦਾ, ਇਸੇ ਕਰਕੇ ਅਸੀਂ ਕਰਨੇ ਕਿ ਇੱਕ ਦੋ ਨੂੰ ਸਜ਼ਾ ਹੋਵੇ। ਹਰ ਵਾਰੀ ਇਹ ਨਹੀਂ ਵੀ ਚਲੋ ਬੱਚੇ ਦਾ ਤਾਂ ਕੈਰੀਅਰ ਖਰਾਬ ਹੋ ਗਿਆ, ਬੱਚੇ ਨੂੰ ਸਾਈਕੋਲੋਜੀਕਲ ਟਰਾਮਾ ਕਿੰਨੀ, ਬੱਚੇ ਕਿੰਨੇ ਕਿੰਨੇ ਸਾਲ ਤਿਆਰੀ ਕਰਦੇ ਆ, ਫਿਰ ਕਿਤੇ ਜਾ ਕੇ ਕੋਈ ਪੋਸਟ ਨਿਕਲਦੀ ਹੈ, ਤੇ ਕਿੰਨਾ ਸਾਈਕੋਲੋਜੀਕਲ ਟਰਾਮਾ। ਦੂਜੇ ਜਿਹੜੇ ਸਿੱਖ ਬੱਚੇ ਨੇ ਕਿਤੇ ਅਪੀਅਰ ਹੋਣਾ ਹੁੰਦਾ, ਉਹਨਾਂ ਨੂੰ ਪਹਿਲਾਂ ਇਹੀ ਡਰ ਲੱਗਿਆ ਰਹਿੰਦਾ ਵੀ ਕਿਤੇ ਸਾਡੇ ਨਾਲ ਨਾ ਉੱਥੇ ਜਾ ਕੇ ਇਦਾਂ ਹੋ ਜਾਵੇ। ਇਹਦੀ ਰਿਸਪੌਂਸਿਬਿਲਟੀ ਫਿਕਸ ਹੋਣੀ ਚਾਹੀਦੀ ਹੈ, ਪਨਿਸ਼ਮੈਂਟ ਮਿਲਣੀ ਚਾਹੀਦੀ ਹੈ ਕਿ ਆਫਟਰ ਜਿਹੜੇ ਜ਼ਿੰਮੇਵਾਰ ਅਫਸਰ ਸੀ ਉੱਥੇ, ਉਹਨਾਂ ਨੇ ਇੰਟਰਵਿਊ ਕਿਉਂ ਨਹੀਂ ਕੀਤਾ, ਕੀ ਕਾਰਨ ਕੀ ਹੈ? ਅੱਜ ਕੱਲ੍ਹ ਸਾਰਾ ਕੁਝ ਵੀਡੀਓਗ੍ਰਾਫੀ ਹੋ ਰਹੀ ਹੈ, ਤੇ ਕਿਸੇ ਨੇ ਚਿੰਨ੍ਹ ਪਾਇਆ ਆਪਣਾ ਧਾਰਮਿਕ, ਤੇ ਉਹ ਤੁਹਾਨੂੰ ਕੀ ਕਹਿੰਦਾ? ਕਿਰਪਾਨ ਪਾਈ ਹੈ, ਕਿਸੇ ਨੇ ਕੜਾ ਪਾਇਆ, ਸਾਰਾ ਕੁਝ ਤਾਂ ਵੀਡੀਓਗ੍ਰਾਫਡ ਹੈ। ਅੱਜ ਕੱਲ੍ਹ ਕਿਹੜਾ ਐਗਜ਼ਾਮੀਨੇਸ਼ਨ ਸੈਂਟਰ ਹੈ ਜਿਹੜੇ ਇੰਪੋਰਟੈਂਟ ਐਗਜ਼ਾਮ ਹੈ ਜਿਹਦੀ ਟੋਟਲ ਹਾਲ ਦੀ ਵੀਡੀਓਗ੍ਰਾਫੀ ਨਹੀਂ ਹੁੰਦੀ, ਜਿਹਦੀ ਐਂਟਰੀ ਦੀ ਵੀਡੀਓਗ੍ਰਾਫੀ ਨਹੀਂ ਹੁੰਦੀ? ਇੱਕ ਇੱਕ ਚੀਜ਼ ਜਿਹੜੀ ਹੈ ਅੱਜ ਕੱਲ੍ਹ ਸਾਰੀ ਤੁਸੀਂ ਮੈਟਲ ਡਿਟੈਕਟਰ ਲਾ ਕੇ, ਦੂਜੀਆਂ ਲਾ ਕੇ, ਤੁਹਾਨੂੰ ਕੋਈ ਸੁਰੱਖਿਆ ਕਾਰਨਾਂ ਕਰਕੇ ਤੁਸੀਂ ਕੋਈ ਚੈੱਕ ਕਰਨੀ ਚਾਹੁੰਦੇ, ਤੁਸੀਂ ਐਂਟਰੀ ਤੇ ਚੈੱਕ ਕਰ ਲਓ, ਉਹਦੇ 'ਚ ਸਟੂਡੈਂਟ ਕੋਆਪਰੇਟ ਕਰਦੇ। ਪਰ ਇਹ ਕੋਈ ਕਾਰਨ ਨਹੀਂ ਹੈ ਵੀ ਐਵੇਂ ਇੱਕ ਬੰਦਾ ਧਾਰ ਲਵੇ ਵੀ ਮੈਂ ਇਹਨੂੰ ਅੰਦਰ ਨਹੀਂ ਜਾਣ ਦੇਣਾ ਵੀ ਇਹ ਕਿਉਂ ਜੀ। ਇਹ ਕੋਈ ਕਿਸੇ ਖਾਲਾ ਜੀ ਦਾ ਵਾੜਾ, ਕਿਸੇ ਘਰ ਦਾ ਰਾਜ ਹੈ। ਸਾਡੇ ਵੀ ਸੰਵਿਧਾਨਕ ਹੱਕ ਹੈ ਆਪਣੇ ਲੋਕਾਂ ਦੇ। ਇਸ ਕਰਕੇ ਇਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਹੈ। ਜਿਹੜੀ ਮੇਨ ਗੱਲ ਤਾਂ ਇਹ ਹੈ ਕਿ ਸਜ਼ਾ ਹੋਣੀ ਚਾਹੀਦੀ ਹੈ ਇਹਨਾਂ ਲੋਕਾਂ ਨੂੰ। ਇਹ ਤਾਂ ਮੈਂ ਅਦਾਲਤਾਂ ਨੂੰ ਵੀ ਬੇਨਤੀ ਕਰਦਾ ਕਿ ਸੀਰੀਅਸਲੀ ਲੈਣਾ ਚਾਹੀਦਾ। ਇੱਕ ਬੜਾ ਵੱਡਾ ਸਾਈਕੋਲੋਜੀਕਲ ਟਰਾਮਾ ਹੈ ਬੱਚਿਆਂ ਦੇ ਵਾਸਤੇ, ਇਹ ਨਹੀਂ ਚੀਜ਼ਾਂ ਹੋਣੀ ਚਾਹੀਦੀਆਂ।
ਚੀਮਾ ਸਾਹਿਬ, ਅੱਜ ਇੱਕ ਮੁਹਿੰਮ ਦੀ ਸ਼ੁਰੂਆਤ ਕੀਤੀ ਹੈ Akali Dal ਵੱਲੋਂ, ਪ੍ਰਾਊਡ ਟੂ ਬੀ ਅਕਾਲੀ।
ਹਾਂਜੀ, ਇੱਕ ਵਿਸ਼ੇਸ਼ ਤੌਰ ਤੇ ਪ੍ਰਾਊਡ ਟੂ ਬੀ ਅਕਾਲੀ, ਜਿਹੜੀ ਚੰਗਾ ਕੀਤਾ ਤੁਸੀਂ ਯਾਦ ਕਰਾਤਾ, ਉਹ ਅੱਜ ਮੁਹਿੰਮ ਸ਼ੁਰੂ ਕੀਤੀ ਗਈ ਹੈ। ਸਾਡੀ ਪਾਰਟੀ ਦੇ ਕੇਡਰ ਦੀ ਡਿਮਾਂਡ ਸੀ, ਕਿਉਂਕਿ ਪਿਛਲੀਆਂ ਮੁਹਿੰਮਾਂ ਦੇ ਵਿੱਚ ਵੀ ਉਹ ਚੱਲਦਾ ਸੀ, ਪਰ ਐਤਕੀ ਸਾਡੇ ਕੇਡਰ ਦੀ ਖਾਸ ਡਿਮਾਂਡ ਸੀ ਕਿ ਉਹ ਅੱਜ ਸ਼ੁਰੂ ਕੀਤੀ ਜਾਵੇ। ਨਵੀਂ ਜਥੇਬੰਦੀ ਬਣੀ ਹੈ ਤੋ ਪ੍ਰਧਾਨ ਸਾਹਿਬ ਨੇ ਜਿਹੜੀ ਹੈਗੀ ਆ ਅੱਜ ਆਪ ਜਿਹੜੀ ਹੈ ਬੜੇ ਸ਼ੌਕ ਦੇ ਨਾਲ ਪਾਰਟੀ ਲੀਡਰਾਂ ਦੀਆਂ ਗੱਡੀਆਂ ਦੇ ਉੱਤੇ ਉਹ ਜਿਹੜੇ ਸਟਿੱਕਰ ਲਗਾਏ ਆ, ਉਹ ਸਾਰੀ ਪਾਰਟੀ ਦੀ ਬੜੀ ਵੱਡੀ ਡਿਮਾਂਡ ਆ, ਉਹ ਸਾਰੇ ਅਸੀਂ ਲਗਾਵਾਂਗੇ। ਸਾਨੂੰ ਆਪਣੇ ਅਕਾਲੀ ਹੋਣ ਦਾ ਮਾਣ ਹੈ। ਉਹ ਮੁਹਿੰਮ ਅੱਜ ਸ਼ੁਰੂ ਕੀਤੀ ਗਈ ਹੈ, ਉਹਦੀ ਮੈਂ ਸਾਰੇ ਕੇਡਰ ਨੂੰ ਵਧਾਈ ਵੀ ਦਿੰਦਾ, ਪ੍ਰਧਾਨ ਸਾਹਿਬ ਦਾ ਧੰਨਵਾਦ ਕਰਦਾ।
ਚੀਮਾ ਜੀ, ਆਮ ਆਦਮੀ ਪਾਰਟੀ ਸੀਐਮ ਕਹਿੰਦੇ ਰਹਿੰਦੇ ਨੇ ਕਿ ਹਰ ਚੀਜ਼ ਪੰਜਾਬੀ 'ਚ ਹੋਣੀ ਚਾਹੀਦੀ, ਪੰਜਾਬੀ 'ਚ ਹੋਣੀ ਚਾਹੀਦੀ ਹੈ। ਆਪਾਂ ਪ੍ਰਾਊਡ ਟੂ ਬੀ ਅਕਾਲੀ ਇੰਗਲਿਸ਼ 'ਚ ਲਿਖਿਆ ਹੋਇਆ ਕਿ ਪੰਜਾਬੀ 'ਚ ਹੀ ਲਿਖਵਾਵਾਂਗੇ?
ਪੰਜਾਬੀ ਚ ਵੀ ਲਿਖਾਵਾਂ, ਉਹਦੇ ਮਾਣ ਅਕਾਲੀ ਹੋਣ ਦਾ ਉਹ ਵੀ ਹੈਗੇ, ਮਾਣ ਅਕਾਲੀ ਹੋਣ ਦਾ ਹੈਗੇ ਆ।
ਪੰਜਾਬੀ ਚ ਵੀ ਲਿਖਿਆ ਹੋਇਆ ਮਾਨ ਅਕਾਲੀ। ਇੱਕ ਸ਼ਤਾਬਦੀ ਦਾ ਦੱਸ ਦਿਓ ਜੀ, ਸ਼ਤਾਬਦੀ ਨੂੰ ਲੈ ਕੇ ਸਰਕਾਰ ਦਾ, ਪੰਜਾਬ ਸਰਕਾਰ ਦਾ ਤੇ ਐਸਜੀਪੀਸੀ ਦਾ ਰੇੜਕਾ ਚੱਲਦਾ ਪਿਆ, ਕਿਵੇਂ ਦੇਖਦੇ ਇਸ ਚੀਜ਼ ਨੂੰ ਤੁਸੀਂ? ਕਿਉਂਕਿ ਸ਼ਤਾਬਦੀ
ਸਰਕਾਰ ਨੇ ਤੇ ਜਿਹੜੇ ਗੁੱਲ ਖਿਲਾਉਣੇ ਸੀ ਸ਼ਤਾਬਦੀ ਦੇ, ਉਹ ਤੁਸੀਂ ਦੇਖ ਹੀ ਲਿਆ। ਇਹੀ ਤੇ ਇਹਨਾਂ ਨੂੰ ਕਹਿੰਦੇ ਸੀ ਵੀ ਤੁਹਾਡੇ ਵੱਸ ਦਾ ਰੋਗ ਨਹੀਂ ਹੈ, ਇਹ ਕੰਮ ਧਰਮ ਦਾ ਹੈਗਾ, ਇਹ ਉਹਨਾਂ ਨੂੰ ਕਰਨ ਦਿਓ। ਹਾਲੇ ਵੀ ਕੋਈ ਕਸਰ ਰਹਿ ਗਈ ਸਰਕਾਰ ਦੀ? ਤੁਸੀਂ ਦੱਸੋ, ਕੋਈ ਕਸਰ ਰਹਿ ਗਈ? ਆ ਕਦੀ ਸੋਚਿਆ ਸੀ ਕਿਸੇ ਨੇ ਜੋ ਕੁਝ ਕੀਤਾ ਉੱਥੇ, ਉਹ ਵੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਤੇ, ਕੋਈ ਸੋਚ ਸਕਦਾ ਕਿ? ਤੇ ਹੁਣ ਇਹਨਾਂ ਦਾ ਹੁਣ ਕਾਹਦਾ ਰੇੜਕਾ ਰਹਿ ਗਿਆ?
ਤੁਹਾਡਾ ਹੀ ਨੰਬਰ ਹੈ ਨਾ?
ਹਾਲੇ ਤੱਕ ਕਿਸੇ ਤੇ ਐਕਸ਼ਨ ਨਹੀਂ ਲੈ ਰਹੇ। ਉਹ ਤਾਂ ਸਿੰਘ ਸਾਹਿਬ ਨੇ ਤਲਬ ਕੀਤਾ ਨਾ, ਇਹ ਸਰਕਾਰ ਦਾ ਕੋਈ ਆਪਣਾ ਨਹੀਂ ਬਣਦਾ ਇਹਨਾਂ ਦਾ ਕੋਈ। ਕਿਹਦੀ ਜ਼ਿੰਮੇਵਾਰੀ ਹੈ? ਕਿਹਨੇ ਪਲਾਨ ਕੀਤਾ ਸੀਗਾ ਇਵੈਂਟ ਇਸ ਟਾਈਪ ਦਾ? ਕੋਈ ਜਵਾਬਦੇਹ ਤਾਂ ਹੋਏਗਾ, ਮੰਤਰੀ ਉੱਥੇ ਹਾਜ਼ਰ ਸਨ। ਇਸ ਕਰਕੇ ਇਹ ਚੀਜ਼ਾਂ ਜਿਹੜੀਆਂ ਸਰਕਾਰ ਨੇ ਤਾਂ ਆਪਣਾ ਦਿਖਾਤਾ ਜੋ ਜੋ ਉਹਨਾਂ ਦਾ ਹੈਗਾ ਸੀ।
ਚੀਮਾ ਸਾਹਿਬ, ਇੱਕ ਵਾਰ ਇਵੈਂਟ ਨੇ ਜਿਹੜੇ ਮਾੜਾ ਜਿਹਾ ਦੁਬਾਰਾ ਦੱਸ ਦਿਓ ਥੋੜਾ ਜਿਹਾ, ਕਿਹੜੇ ਕਿਹੜੀ ਤਰੀਕ ਦੇ ਕੀ ਨੇ?
ਜਿਹੜੇ ਇਵੈਂਟ ਹੈਗੇ ਜੀ, ਜਿਹੜੇ ਤਾਂ ਹੈਗੇ ਆ ਸਾਡੇ ਧਰਨਿਆਂ ਦੇ ਪ੍ਰੋਗਰਾਮ ਲੈਂਡ ਪੂਲਿੰਗ ਦੇ ਖਿਲਾਫ, ਉਹ 4 ਤਰੀਕ ਨੂੰ ਬਠਿੰਡਾ, 11 ਤਰੀਕ ਨੂੰ ਪਟਿਆਲਾ, 21 ਤਰੀਕ ਨੂੰ ਫਿਰੋਜ਼ਪੁਰ, 30 ਤਰੀਕ ਨੂੰ ਮੋਗਾ।
ਠੀਕ ਹੈ ਜੀ।
ਇਹ ਹਾਲੇ 4 ਹੈ, ਉਸ ਤੋਂ ਬਾਅਦ ਫਿਰ ਅਗਲੇ ਲਿਖੇ ਜਾਣਗੇ। ਜਿਹੜੇ ਸਾਡੇ ਸਾਲਾਨਾ ਇਹ ਇੰਪੋਰਟੈਂਟ ਇਵੈਂਟ ਆ, ਉਹ 9 ਅਗਸਤ ਨੂੰ ਜਿਹੜਾ ਬਾਬਾ ਬਕਾਲਾ ਰੱਖੜ ਪੁੰਨਿਆ ਦੇ ਮੌਕੇ ਦੇ ਉੱਤੇ ਸਾਲਾਨਾ ਕਾਨਫਰੰਸ ਹੁੰਦੀ ਹੈ। 15 ਅਗਸਤ ਨੂੰ ਈਸੜੂ ਹੈ ਖੰਨੇ ਦੇ ਕੋਲ ਲੁਧਿਆਣਾ ਡਿਸਟ੍ਰਿਕਟ ਦੇ ਵਿੱਚ, ਸ਼ਹੀਦ ਕਰਨੈਲ ਸਿੰਘ ਈਸੜੂ ਦੀ ਯਾਦ ਦੇ ਵਿੱਚ ਉੱਥੇ ਜਿਹੜੀ ਹੈ ਸਾਲਾਨਾ ਕਾਨਫਰੰਸ ਹੁੰਦੀ ਹੈ। ਔਰ 20 ਅਗਸਤ ਨੂੰ ਜਿਹੜੀ ਹੈ ਪਰਮ ਸ਼ਹੀਦ ਸੰਤ ਹਰਚੰਦ ਸਿੰਘ ਜੀ ਲੌਂਗੋਵਾਲ ਦੀ ਜਿਹੜੀ ਹਰ ਸਾਲ ਬਰਸੀ ਸਮਾਗਮ ਹੁੰਦਾ, ਉਹਦੇ ਤੇ Akali Dal ਦੀ ਵੱਡੀ ਕਾਨਫਰੰਸ ਹੁੰਦੀ ਹੈ। ਇਹ ਸਾਡੇ ਐਨੂਅਲ ਇਵੈਂਟ ਹੈ।
ਠੀਕ ਹੈ।
ਆਹ ਚਾਬੀ।